ਬਾਬਾ ਬੁੱਢਾ ਸਿੱਖ ਗੁਰਾਂ ਦਾ, ਤੁਸੀਂ ਗੁਰੂ ਦੇ ਬੇਟੇ, ਪੂਰੇ ਹੋ ਗਏ ਬੋਲ ਮਰਦ ਦੇ, ਤਾਥੋਂ ਗਏ ਨਾ ਮੇਟੇ।
ਐਵੇਂ ਮੈਨੂੰ ਖੁਸ਼ ਰੱਖਣ ਲਈ ਲਾਰੇ ਲੱਪੇ ਲਾਵੇ, ਕੀਤੇ ਬਚਨ ਅਧੂਰੇ ਰਹਿ ਗਏ, ਫੋਕਾ ਗੁਰੂ ਕਹਾਵੇ।
ਬਾਬਾ ਬੁੱਢਾ ਸਿੱਖ ਗੁਰਾਂ ਦਾ, ਤੁਸੀਂ ਗੁਰੂ ਦੇ ਬੇਟੇ, ਪੂਰੇ ਹੋ ਗਏ ਬੋਲ ਮਰਦ ਦੇ, ਤਾਥੋਂ ਗਏ ਨਾ ਮੇਟੇ।
ਐਵੇਂ ਮੈਨੂੰ ਖੁਸ਼ ਰੱਖਣ ਲਈ ਲਾਰੇ ਲੱਪੇ ਲਾਵੇ, ਕੀਤੇ ਬਚਨ ਅਧੂਰੇ ਰਹਿ ਗਏ, ਫੋਕਾ ਗੁਰੂ ਕਹਾਵੇ।
ਵੇਖੋ ਪਤੀ ਜੀ, ਤੁਸੀਂ ਵੀ ਜੇਕਰ ਪਿਤਾ ਦੀ ਸੇਵਾ ਕਰਦੇ, ਭੁੱਖ ਨਾ ਤੱਕਦੇ, ਐਸ਼ ਭੋਗਦੇ, ਲੈ ਮਾਇਆ ਦੇ ਤਰਦੇ।
ਮੈਨੂੰ ਦਿਸਦਾ ਗੱਪਾਂ ਮਾਰੇ, ਭੁੱਖ ਨੂੰ ਗੱਫੇ ਲਾਵੇ, ਕੀਤੇ ਬਚਨ ਅਧੂਰੇ ਰਹਿ ਗਏ, ਫੋਕਾ ਗੁਰੂ ਕਹਾਵੇ।
ਜਿਹੜਾ ਇੱਥੇ ਸੇਵਾ ਕਰਦਾ, ਉਹ ਮੇਵਾ ਲੈਂਦਾ, ਜਗਤ ਸਤ ਦੀ ਪੂਜਾ ਹੁੰਦੀ, ਬੋਲਾਂ ਪਿੱਛੇ ਪੈਂਦਾ।
ਹੁਣ ਨੀ ਗਰਨੀ ਬਣਿਆ ਜਾਣਾ ਆ, ਹੁਣ ਨੀ ਗਰਨੀ ਬਣਿਆ ਜਾਣਾ, ਵਟਣੇ ਮਲ ਮਲ ਨਾਵੇ, ਕੀਤੇ ਬਚਨ ਅਧੂਰੇ ਰਹਿ ਗਏ, ਫੋਕਾ ਗੁਰੂ ਕਹਾਵੇ।
ਵਾਕ ਵੀ ਤੁਸਾਂ ਅਨੇਕਾਂ ਛੱਡੇ, ਪੂਰਾ ਇੱਕ ਨਾ ਹੋਇਆ, ਸੋਢੀ ਬਣ ਕੇ ਝੂਠ ਬੋਲਿਆ, ਪਹਿਲਾਂ ਰੋਬ ਵੀ ਖੋਇਆ।
ਓ ਮੈਨੂੰ ਦਿਸਦਾ ਗੱਪਾਂ ਮਾਰੇ, ਭੁੱਖ ਨੂੰ ਜੱਫੇ ਲਾਵੇ, ਕੀਤੇ ਬਚਨ ਅਧੂਰੇ ਰਹਿ ਗਏ, ਫੋਕਾ ਗੁਰੂ ਕਹਾਵੇ।
ਸੁਣੋ ਪਤੀ ਜੀ, ਝੂਠ ਨੀ ਗੱਲਾਂ, ਹੁਣ ਤੂੰ ਪਿੱਛੇ ਰਹਿ ਗਿਆ, ਹੁਣ ਗੱਦੀ ਨੀ ਸਾਨੂੰ ਮਿਲਣੀ, ਅਰਜਨ ਬਾਲੀ ਲੈ ਗਿਆ।
ਓ ਜਾਪਣ ਖਾਲੀ ਹੋਏ।